ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਰਾਜ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬੀ ਸਿਨੇਮਾ ਦੀ ਜੇਕਰ ਅਸੀਂ ਗੱਲ ਕਰੀਏ ਤੇ Yograj Singh ਦਾ ਨਾਮ ਨਾ ਆਵੇ, ਐਸਾ ਹੋ ਨਹੀਂ ਸਕਦਾ। ਪੰਜਾਬੀ ਫਿਲਮ ਇੰਡਸਟਰੀ ਦਾ ਇੱਕ ਐਸਾ ਨਾਮ ਹੈ ਜਿਸ ਨੇ ਆਪਣੀ ਐਕਟਿੰਗ ਦੇ ਨਾਲ ਪੰਜਾਬੀ ਫਿਲਮਾਂ ਨੂੰ ਕਾਫੀ ਕੁਝ ਦਿੱਤਾ ਹੈ, ਜਿਸ ਦੇ ਚੱਲਦਿਆਂ ਹਾਲ ਹੀ ਦੇ ਵਿੱਚ Gagan Kokri ਦਾ ਇੱਕ ਲਾਈਵ ਸਟੇਜ ਸੀਗਾ, ਜਿਸ ਦੇ ਉੱਤੇ Yograj Singh ਖੁਦ Gagan Kokri ਦੇ ਨਾਲ ਆ ਕੇ ਭੰਗੜਾ ਪਾ ਰਹੇ ਨੇ, ਜਿਸ ਭੰਗੜੇ ਦੀ ਵੀਡੀਓ ਨੂੰ ਇੰਟਰਨੈਟ ਦੇ ਉੱਤੇ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਕਿਉਂ ਕੀਤਾ ਜਾ ਰਿਹਾ ਹੈ, ਆਓ ਦੇਖਦੇ ਹਾਂ ਉਹ ਵੀਡੀਓ।
ਯੋਗਰਾਜ ਪੰਜਾਬੀ ਫਿਲਮ ਇੰਡਸਟਰੀ ਦੇ ਉਹਨਾਂ ਖੁੰਡਾਂ ਚੋਂ ਨੇ ਜਿਨ੍ਹਾਂ ਨੇ ਪੰਜਾਬੀ ਸਿਨੇਮਾ ਦੀ ਸ਼ੁਰੂਆਤ, ਢਲਾਅ ਤੇ ਹੁਣ ਮੁੜ ਦੁਬਾਰਾ ਰਾਈਜ਼ ਅਪ ਦੇਖਿਆ ਹੈ ਤੇ ਬਤੌਰ ਐਕਟਰ ਸਿਨੇਮਾ ਨੂੰ ਕਾਫੀ ਕੁਝ ਵੀ ਦਿੱਤਾ ਹੈ। ਇਸੇ ਦੇ ਦੌਰਾਨ ਇੰਟਰਨੈਟ ਤੇ ਇੱਕ ਐਸੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ Gagan Kokri ਦੇ ਨਾਲ ਲਾਈਵ ਸਟੇਜ ਪਰਫਾਰਮੈਂਸ ਦੌਰਾਨ Yograj Singh Gagan Kokri ਨਾਲ ਸਟੇਜ ਤੇ ਭੰਗੜਾ ਪਾਉਂਦੇ ਦੇਖੇ ਜਾ ਰਹੇ ਨੇ, ਜੋ ਕਿ ਆਡੀਅੰਸ ਵੱਲੋਂ ਕਾਫੀ ਪਸੰਦ ਕੀਤੀ ਜਾ ਰਹੀ ਹੈ ਤੇ ਯੋਗਰਾਜ ਵੀ ਇਸ ਪਰਫਾਰਮੈਂਸ ਦਾ ਪੂਰਾ ਨਜ਼ਾਰਾ ਲੈਂਦੇ ਨਜ਼ਰ ਆ ਰਹੇ ਨੇ।
ਯੋਗਰਾਜ ਦੀ ਇਸ ਮਸਤੀ ਭਰੀ ਪਰਫਾਰਮੈਂਸ ਬਾਰੇ ਤੇ ਵਾਇਰਲ ਹੋ ਰਹੀ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਦੀ ਲੇਟੈਸਟ ਅਪਡੇਟਸ ਲਈ ਦੇਖਦੇ ਰਹੋ Dainik Savera ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
All World Open Challenge, seventeen time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਸੰਤਾਲੀ, ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਅੜਤਾਲੀ।